ਹਰਿਆ ਹਰਿਆ ਨੀ ਕਹਿੰਦੀ ਹਰਿਆ ਹਰਿਆ।
ਹਰਿਆ ਹਰਿਆ ਨੀ ਕਹਿੰਦੀ ਹਰਿਆ ਹਰਿਆ।
ਹਰਿਆ ਹਰਿਆ ਨੀ ਕਹਿੰਦੀ ਹਰਿਆ ਹਰਿਆ।
ਮੁੰਡੇ ਦੀ ਮੰਮੀ ਨੂੰ, ਮੰਮੀ ਨੂੰ ਬਾਹਲਾ ਹੀ ਚਾਅ ਚੜ੍ਹਿਆ ਮੁੰਡੇ ਦੀ ਮੰਮੀ ਨੂੰ।
ਮੰਮੀ ਨੂੰ ਬਾਹਲਾ ਹੀ ਚਾਅ ਚੜ੍ਹਿਆ ਮੁੰਡੇ ਦੀ ਮੰਮੀ ਨੂੰ।
ਮੰਮੀ ਨੂੰ ਬਾਹਲਾ ਹੀ ਚਾਅ ਚੜ੍ਹਿਆ ਮੁੰਡੇ ਦੀ ਮੰਮੀ ਨੂੰ।
ਮੰਮੀ ਨੂੰ ਬਾਹਲਾ ਹੀ ਚਾਅ ਚੜ੍ਹਿਆ ਮੁੰਡੇ ਦੀ ਮੰਮੀ ਨੂੰ।
ਉਹ ਨਾਨਕੇ ਆਏ ਆ ਜੀ, ਨਾਨਕੇ ਆਏ ਆ।
ਨਾਨਕੇ ਆਏ ਆ ਭਈ, ਨਾਨਕੇ ਆਏ ਆ।
ਕੀ ਕੁਝ ਲਿਆਏ ਆ ਜੀ, ਕੀ ਕੁਝ ਲਿਆਏ ਆ।
ਕੀ ਕੁਝ ਲਿਆਏ ਆ ਭਈ, ਕੀ ਕੁਝ ਲਿਆਏ ਆ।
ਲਿਆਏ ਛਾਪਾ ਛੱਲੇ ਨੀ ਵਿੱਚ ਸ਼ਰੀਕੇ ਦੇ, ਹੋ ਗਈ ਬੱਲੇ ਬੱਲੇ ਨੀ ਵਿੱਚ ਸ਼ਰੀਕੇ ਦੇ।
ਹੋ ਗਈ ਬੱਲੇ ਬੱਲੇ ਵਿੱਚ ਸ਼ਰੀਕੇ ਦੇ।
ਹੋ ਗਈ ਬੱਲੇ ਬੱਲੇ ਨੀ ਵਿੱਚ ਸ਼ਰੀਕੇ ਦੇ।
ਹੋ ਗਈ ਬੱਲੇ ਬੱਲੇ ਵਿੱਚ ਸ਼ਰੀਕੇ ਦੇ।
ਮੰਮੀ ਸਾਡੀ ਨੱਚਦੀ ਤੇ ਡੈਡੀ ਨੋਟ ਵਾਰਦਾ।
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 ਅੱਜ ਪਤਾ ਲੱਗੂ ਇਹਨਾਂ ਦੋਨਾਂ ਦੇ ਪਿਆਰ ਦਾ।
ਅੱਜ ਪਤਾ ਲੱਗੂ ਇਹਨਾਂ ਦੋਨਾਂ ਦੇ ਪਿਆਰ ਦਾ।
ਅੱਜ ਪਤਾ ਲੱਗੂ ਇਹਨਾਂ ਦੋਨਾਂ ਦੇ ਪਿਆਰ ਦਾ।
ਅੱਜ।